ਫਿਲੌਰ 'ਚ ਨਵੇਂ ਡੀਐਸਪੀ ਸਰਵਣ ਸਿੰਘ ਬੱਲ ਦੇ ਦਿਸ਼ਾ ਨਿਰਦੇਸ਼ਾਂ ਤੇ ਫਿਲੌਰ ਦੇ ਵੱਖ-ਵੱਖ ਹਿੱਸਿਆਂ ਵਿੱਚ ਨਾਕਾਬੰਦੀ ਕਰ ਵੱਡੀ ਗਿਣਤੀ 'ਚ ਚੋਰੀ ਅਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਕਾਬੂ ਕਰ ਸਫਲਤਾ ਹਾਸਲ ਕੀਤੀ ਹੈ। ਪਰ ਸਖਤ ਨਾਕਾਬੰਦੀ ਹੋਣ ਦੇ ਬਾਵਜੂਦ ਵੀ ਇਲਾਕੇ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਇਹੋ ਜਿਹਾ ਮਾਮਲਾ ਅੱਜ ਫਿਲੌਰ ਦੇ ਨੂਰ ਮਹਿਲ ਰੋਡ ਤੇ ਦੇਖਣ ਨੂੰ ਮਿਲਿਆ, ਜਿੱਥੇ ਬੀਤੇ ਦਿਨੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਖੋਹਣ ਅਤੇ ਬੀਤੀ ਰਾਤ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਨੂਰ ਮਹਿਲ ਰੋਡ ਤੇ ਸਥਿਤ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਗੁਰਨਾਮ ਦਾਸ ਨੇ ਦੱਸਿਆ ਕਿ ਉਸ ਦੀ ਦੁਕਾਨ ਦਾ ਸ਼ਟਰ ਤੋੜ ਕੇ ਉਸ ਵਿੱਚੋਂ ਦਸ ਤੋਂ ਬਾਰਾਂ ਦੇ ਕਰੀਬ ਪੱਠੀਆਂ ਤੇ ਤਿੰਨ ਹਜ਼ਾਰ ਪੰਜ ਸੌ ਰੁਪਏ ਨਕਦੀ ਚੋਰ ਲੈ ਕੇ ਫਰਾਰ ਹੋ ਗਏ। ਉਹਨਾਂ ਦੀ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ। ਉੱਥੇ ਦੂਜੀ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਹਨ। ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਸ਼ਟਰ ਮਜ਼ਬੂਤ ਹੋਣ ਕਾਰਨ ਸ਼ਟਰ ਟੁੱਟ ਨਹੀਂ ਸਕਿਆ, ਜਿਸ ਕਾਰਨ ਉਹਨਾਂ ਦੀ ਦੁਕਾਨ ਦਾ ਬਚਾਅ ਹੋ ਗਿਆ, ਨਹੀਂ ਤਾਂ ਉਹਨਾਂ ਦੀ ਦੁਕਾਨ ਦਾ ਨੁਕਸਾਨ ਹੋ ਜਾਣਾ ਸੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਮਰੇਡ ਜਰਨੈਲ ਨੇ ਦੱਸਿਆ ਕਿ ਫਿਲੌਰ ਵਿੱਚ ਆਏ ਦਿਨ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸ਼ਰੇਆਮ ਹੋ ਰਹੀਆਂ ਹਨ, ਜੋ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉਹਨਾਂ ਨੇ ਦੱਸਿਆ ਹੈ ਕਿ ਬੀਤੇ ਦਿਨੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਖੋਹਣ ਦੀ ਵਾਰਦਾਤ ਅਤੇ ਅੱਜ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਇਲਾਕੇ ਦੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਦਾ ਦਿਖਾਈ ਦੇ ਰਿਹਾ ਹੈ। ਉਹਨਾਂ ਦੱਸਿਆ ਕਿ ਅਗਰ ਫਿਲੌਰ ਪੁਲਿਸ ਵੱਲੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਨੱਥ ਨਾ ਪਾਈ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਧਰਨਾ ਪ੍ਰਦਰਸ਼ਨ ਕਰਨਾ ਪਵੇਗਾ।
ਅੰਕਲ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਨਾਮ ਦਾਸ ਹੈ ਜੀ।
ਕੀ ਚੱਕਰ ਹੋ ਗਿਆ ਜੀ ਦੁਕਾਨ ਤੇ?
ਦੁਕਾਨ ਤੇ ਜੀ ਕਿਸੇ ਨੇ ਰਾਤ ਸ਼ਟਰ ਖਿੱਚਿਆ, ਸ਼ਟਰ ਖਿੱਚ ਕੇ ਵਿੱਚੋਂ ਸਮਾਨ ਅੰਦਰੋਂ ਕੱਢਿਆ ਵਾ। ਦਸ ਤੋਂ ਬਾਰਾਂ ਭੱਠੀਆਂ ਮੇਰੀਆਂ ਗਈਆਂ ਤੇ ਤੇ ਪੈਂਤੀ ਸੌ ਪਲੱਸ ਕੈਸ਼ ਗਿਆ।
ਹੋਰ ਜ਼ਿਆਦਾ ਕਿੰਨਾ ਨੁਕਸਾਨ ਹੋ ਗਿਆ ਜੀ?
ਦੁਕਾਨ ਮੈਂ ਸਵੇਰੇ ਮੈਨੂੰ ਸਵਾ ਸਵਾ ਛੇ ਵਜੇ ਦਾ ਫੋਨ ਗਿਆ ਸੀ। ਮੈਂ ਸਾਢੇ ਸੱਤ ਵਜੇ ਸੱਤ ਸੱਤ ਵਜੇ ਆਇਆ ਇੱਥੇ ਤੇ ਮੇਰੇ ਆਉਂਦੇ ਸੀ ਸ਼ਟਰ ਖਿੱਚਿਆ ਹੋਇਆ ਸੀਗਾ, ਥੋੜ੍ਹਾ ਖੁੱਲ੍ਹਿਆ ਸੀ।
ਹਾਂਜੀ।
ਮੈਂ ਅੰਦਰ ਵੜ ਕੇ ਦੇਖਿਆ, ਮੈਨੂੰ ਸਮਾਨ ਨਜ਼ਰ ਪੂਰਾ ਨਜ਼ਰ ਨਹੀਂ ਆਇਆ। ਤੇ ਉਹ ਮਤਲਬ ਭੱਠੀਆਂ ਮੇਰੀਆਂ ਜੋ ਦੁੱਧ ਦੀ ਭੱਠੀਆਂ ਹੁੰਦੀਆਂ ਵੱਡੀਆਂ ਹਲਵਾਈਆਂ ਵਾਲੀਆਂ, ਉਹ ਭੱਠੀਆਂ ਗਈਆਂ। ਉਹ ਵਜ਼ਨ 'ਚ ਹਲਕੀ, ਵਜ਼ਨ ਮਤਲਬ ਚੁੱਕਣ 'ਚ ਸੌਖੀਆਂ ਹੁੰਦੀਆਂ ਨੇ, ਤਾਂ ਕਰਕੇ ਉਹ ਲੈ ਗਏ।
ਤੇ ਕੈਸ਼ ਕਿੰਨਾ ਕੁ ਗਿਆ ਜੀ?
ਦਸ ਬਾਰਾਂ ਮਤਲਬ ਭੱਠੀਆਂ ਗਈਆਂ।
Cash cash.
ਤੀਹ ਸੌ ਰੁਪਏ ਸੀਗਾ ਜੀ।
ਪੈਂਤੀ ਸੌ ਰੁਪਈਆ ਸੀ ਨਾ ਕੈਸ਼।
ਹਾਂਜੀ ਹਾਂਜੀ
ਠੀਕ ਹੈ ਜੀ। ਕੀ ਕਹਿੰਦੇ ਹੋ ਤੁਸੀਂ, ਸੀ ਸੀ ਟੀ ਵੀ ਦੇਖਿਆ ਜੀ ਤੁਸੀਂ?
ਹਾਂ, ਦੇਖਿਆ, ਦੋ ਬ- ਬੰਦੇ ਮੋਟਰਸਾਈਕਲ 'ਤੇ ਆਏ ਆ।
ਕੈਮਰੇ ਦੀ ਰਿਕਾਰਡਿੰਗ ਦੇਖੀ?
ਉਹ ਸਾਹਮਣੇ ਸਾਡੇ ਉਹ ਕੈਮਰੇ ਵਾਲੀ ਦੁਕਾਨ ਹੈ ਹੋਲਸੇਲ ਦੀ, ਉਹਨੇ ਦੁਕਾਨ 'ਤੇ ਕੈਮਰੇ ਲੱਗੇ, ਉਹਨੇ ਕੈਮਰੇ 'ਚ ਆਇਆ ਵਾ, ਦੋ ਮੁੰਡੇ ਮੋਟਰਸਾਈਕਲ 'ਤੇ ਆਏ ਆ, ਯੰਗ ਬਲੱਡ ਮੁੰਡੇ ਆ, ਪਛਾਣੇ ਨਹੀਂ ਗਏ।
ਠੀਕ ਹੈ ਜੀ। ਕੰਪ ਪੁਲਿਸ ਕੰਪਲੀਟ ਕਰਤੀ ਜੀ?
ਹਾਂ, ਕੰਪਲੇਨ ਲਿਖਾਤੀ ਜੀ।
ਠੀਕ ਹੈ ਜੀ।
ਭਾਈ, ਸਾਡੀ ਦੁਕਾਨ ਨੂਰਮਹਿਲ ਰੋਡ 'ਤੇ ਹੈ, ਰਵਿਦਾਸਪੁਰੇ ਮੁਹੱਲੇ ਦੇ ਵਿੱਚ। ਮੁੰਡਾਰ ਇਲੈਕਟ੍ਰੀਕਲ ਮੇਰੀ ਸ਼ੋਪ ਦਾ ਨਾਮ ਹੈ, ਮੇਰਾ ਨਾਮ ਜੋਗਿੰਦਰਪਾਲ ਹੈ ਸਰ। ਸਰ ਜੀ, ਸਾਡੀ ਰਾਤੀ ਦੁਕਾਨ 'ਤੇ ਕੁਝ ਚੋਰੀ ਕਰਨ ਵਾਸਤੇ ਨੀਅਤ ਦੇ ਨਾਲ ਬੰਦੇ ਆਏ ਆ। ਉਹਨਾਂ ਨੇ ਸ਼ਟਰ ਭੰਨਿਆ ਅਤੇ ਸਾਡਾ ਸ਼ਟਰ ਮੰਨ ਲਓ ਮਜ਼ਬੂਤ ਹੋਣ ਦੇ ਕਾਰਨ ਸਾਡਾ ਬਚਾਅ ਹੋ ਗਿਆ। ਕੁਝ ਜਿੰਦੇ ਮਜ਼ਬੂਤ ਸੀਗੇ ਕਿ ਉਹਨਾਂ ਨੇ ਸ਼ਟਰ ਹੀ ਭੰਨਿਆ, ਬਾਕੀ ਸਾਡੇ ਅੰਦਰ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਸਮਾਨ ਚੋਰੀ ਨਹੀਂ ਹੋਇਆ, ਇੰਨਾ ਸਾਡਾ ਬਚਾਅ ਹੋ ਗਿਆ। ਬਾਕੀ ਜਿਹੜਾ ਸ਼ਟਰ ਦਾ ਨੁਕਸਾਨ ਹੋਇਆ ਉਹ ਚਲੋ ਅਸੀਂ ਹੁਣ ਕਰਵਾ ਲਾਂਗੇ ਜਿੰਨਾ ਕੁ ਵੀ ਹੋਇਆ। ਬਾਕੀ ਥਾਣੇ ਜਿਹੜੀ ਪੁਲਿਸ ਰਿਪੋਰਟ ਆ ਉਹ ਜਰਨੈਲ ਕਾਮਰੇਡ ਜੀ ਨੇ ਦੇ ਦਿੱਤੀ ਆ ਅਤੇ ਬਾਕੀ ਐਸ ਐਚ ਓ ਸਾਹਿਬ ਕਹਿੰਦੇ ਸੀ ਆਉਣਗੇ ਮੌਕਾ ਦੇਖਣ, ਅਤੇ ਜਦੋਂ ਆਉਣਗੇ ਫਿਰ ਦੇਖਾਂਗੇ ਕੀ ਕਹਿੰਦੇ ਆ।
ਭਾਜੀ, ਕੀ ਲੱਗਦਾ ਆ, ਕਿਹੋ ਜਿਹੇ ਲੋਕ ਹੋ ਸਕਦੇ ਆ, ਕਿ ਨਸ਼ੇੜੀਆਂ ਦਾ ਕੰਮ ਹੋ ਸਕਦਾ ਹੈ?
ਇਹ ਭਾਜੀ ਨਸ਼ੇੜੀ ਵੀ ਹੋ ਸਕਦੇ ਆ, ਕੁਛ ਹੋ ਸਕਦਾ ਵੀ ਧੰਦੇ ਵਾਲੇ ਬੰਦੇ ਵੀ ਇੱਦਾਂ ਦਾ ਜਿਹੜਾ ਰੋਜ਼ ਦਾ ਕੰਮ ਕਰਨ ਵਾਲੇ ਉਹ ਵੀ ਹੋ ਸਕਦੇ ਆ। ਜ਼ਿਆਦਾਤਰ ਤਾਂ ਮਤਲਬ ਅੱਜ ਕੱਲ੍ਹ ਨਸ਼ੇੜੀ ਹੀ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਆ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ, ਕਿਉਂਕਿ ਅਸੀਂ ਤਾਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਟੀ ਖਾਂਦੇ ਹਾਂ। ਜੇ ਇੱਦਾਂ ਨੁਕਸਾਨ ਹੋਣ ਲੱਗ ਗਿਆ ਤਾਂ ਅਸੀਂ ਕਿੱਥੋਂ ਭਰਪਾਈ ਕਰਾਂਗੇ ਆਪਣੀ।
ਅੱਜ ਮਹੱਲਾ ਰਵਿਦਾਸਪੁਰਾ ਨੂਰਮਹਿਲ ਰੋਡ ਤੇ ਦੋ ਸ਼ਟਰ ਆ ਜਿਹੜੇ ਚੋਰਾਂ ਨੇ, ਜਿਹੜੇ ਲੋਕ ਆਪਣਾ ਰੁਜ਼ਗਾਰ ਕਰ ਰਹੇ ਆ, ਕੋਈ ਅਹ, ਆਪਣਾ ਸਿਲੰਡਰ ਠੀਕ ਕਰ ਰਿਹਾ, ਗੈਸ ਸਿਲੰਡਰ ਦੇ ਜਿਹੜੇ ਚੁੱਲ੍ਹੇ ਉਹ ਠੀਕ ਕਰਦੇ ਆ, ਕੁਛ ਜਿਹੜੇ ਪੱਖੇ ਠੀਕ ਕਰਨ ਵਾਲੇ ਆ ਉਹ ਦੁਕਾਨਾਂ ਤੇ ਆਪਣਾ ਗੁਜ਼ਾਰਾ ਕਰ ਰਹੇ ਆ। ਅੱਜ ਰਾਤ ਦੋ ਜਿਹੜੀਆਂ ਦੁਕਾਨਾਂ ਦੇ ਸ਼ਟਰ ਚੋਰਾਂ ਨੇ ਤੋੜੇ ਆ। ਜਿਹੜਾ ਪ੍ਰਸ਼ਾਸਨ ਆ ਇਹ ਇਹ ਗੂੜ੍ਹੀ ਨੀਂਦ ਤੇ ਸੁੱਤਾ ਪਿਆ, ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਆ ਚੋਰੀਆਂ ਜਿਹੜੀਆਂ ਜਲਦੀ ਜਲਦੀ ਤੋਂ ਜਲਦੀ ਰੋਕੀਆਂ ਜਾਣ। ਜੇ ਨਾ ਰੋਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਨੂੰ ਨਾਲ ਲੈ ਕੇ ਅਸੀਂ ਥਾਣੇ ਦਾ ਘਿਰਾਓ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ ਆ, ਨਾਲ ਹੀ ਹੁਣੇ ਅ, ਪੁਲਿਸ ਨੇ ਜਿਹੜਾ ਆਪਣਾ ਨੋਕ ਤੇ, ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਖੋਹਿਆ, ਇਹ ਬ- ਦਿਨ ਰਾਤ ਜਿਹੜੀਆਂ ਵਾਰਦਾਤਾਂ ਇਹ ਵੱਧ ਰਹੀਆਂ ਆ। ਅਸੀਂ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਇਹ ਰੋਕੀਆਂ ਜਾਣ।
ਅਤੇ ਉਧਰ ਇਸ ਮਾਮਲੇ ਵਿੱਚ ਐਸਐਚਓ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ 'ਚ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਦੇ ਦਿੱਤਾ ਜਾਵੇਗਾ।